ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਮੋਹਾਲੀ ਪੁਲਿਸ ਵੱਲੋਂ ਪੁਸ਼ਪਿੰਦਰ ਸਿੰਘ ਔਰ pinky dhaliwal ਦੇ ਘਰ ਗੋਲੀਆਂ ਚਲਾਉਣ ਵਾਲੇ ਦੋ ਦੋਸ਼ੀਆਂ ਵਿੱਚੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਸ਼੍ਰੀ ਸੌਰਵ ਜਿੰਦਲ ਪੀਪੀਐਸ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਮੋਹਾਲੀ ਨੇ ਦੱਸਿਆ ਕਿ ਇਹ ਦੋਵੇਂ gangster lawrence ਬਿਸ਼ਨੋਈ ਅਤੇ ਕਾਲਾ ਰਾਣਾ ਗਰੁੱਪ ਵੱਲੋਂ ਸਬੰਧ ਰੱਖਦੇ ਹਨ ਤੇ ਪੁਸ਼ਪਿੰਦਰ ਸਿੰਘ ਔਰ pinky dhaliwal ਦੀ ਕੋਠੀ ਨੰਬਰ 1119 ਸੈਕਟਰ 71 ਮੋਹਾਲੀ ਵਿੱਚ ਗੋਲੀਆਂ ਚਲਾਈਆਂ ਸਨ। ਇਹਨਾਂ ਦੋ ਸ਼ੂਟਰਾਂ ਵਿੱਚੋਂ ਇੱਕ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ pinky dhaliwal ਦੇ ਘਰ ਤੇ ਕੁਝ ਦਿਨ ਪਹਿਲਾਂ ਗੋਲੀਆਂ ਚਲਾਈਆਂ ਗਈਆਂ ਸਨ। ਉਸ ਸਮੇਂ pinky dhaliwal, ਜਿਹੜੇ ਕਿ ਗੀਤ ਨਿਰਮਾਤਾ ਹਨ ਤੇ ਫਿਲਮ ਨਿਰਮਾਤਾ ਹਨ, ਉਸ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ ਸਨ। ਉਸ ਸਮੇਂ ਉਹ ਘਰ ਵਿੱਚ ਮੌਜੂਦ ਨਹੀਂ ਸੀ। ਉਸ ਦੇ ਕੇਅਰ ਟੇਕਰ ਨੇ pinky dhaliwal ਨੂੰ ਜਾਣਕਾਰੀ ਦਿੱਤੀ ਸੀ ਕਿ ਦੋ ਅਗਿਆਤ ਨੌਜਵਾਨਾਂ ਨੇ ਘਰ ਤੇ ਗੋਲੀਆਂ ਚਲਾਈਆਂ। ਹਾਲਾਂਕਿ ਉਦੋਂ ਕੋਈ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ ਨਹੀਂ ਸੀ ਹੋਇਆ, ਪਰ ਉਸੇ ਦਿਨ ਤੋਂ ਪੁਲਿਸ ਇਹਨਾਂ ਦੋਸ਼ੀਆਂ ਦੀ ਭਾਲ ਕਰ ਰਹੀ ਸੀ। ਸੀਸੀਟੀਵੀ ਵਿੱਚ ਇਹਨਾਂ ਲੋਕਾਂ ਦੀਆਂ ਤਸਵੀਰਾਂ ਵੀ ਕੈਦ ਹੋਈਆਂ ਸਨ। ਦੱਸ ਦਈਏ ਕਿ ਮੋਹਾਲੀ ਪੁਲਿਸ ਵੱਲੋਂ ਪੁਸ਼ਪਿੰਦਰ ਸਿੰਘ ਔਰ pinky dhaliwal ਦੇ ਘਰ ਤੇ ਗੋਲੀਆਂ ਚਲਾਉਣ ਵਾਲੇ ਦੋ ਦੋਸ਼ੀਆਂ ਵਿੱਚੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇਹ ਦੋਵੇਂ gangster lawrence ਬਿਸ਼ਨੋਈ ਅਤੇ ਕਾਲਾ ਰਾਣਾ ਗਰੁੱਪ ਨਾਲ ਸੰਬੰਧ ਰੱਖਦੇ ਹਨ। ਬਹਰਹਾਲ ਇਸ ਦੀ ਪੈੜ ਤੇ ਹੁਣ ਦੂਜੇ ਦੋਸ਼ੀ ਵੱਲ ਭਾਲ ਕੀਤੀ ਜਾਵੇਗੀ ਕਿ ਆਖਰਕਾਰ ਉਹ ਕਿੱਥੇ ਲੁਕਿਆ ਹੈ।
ਐਸਐਸਪੀ ਮੋਹਾਲੀ ਸ਼੍ਰੀ ਹਰਮਨਦੀਪ ਹੰਸ ਜੀ ਦੇ ਜਿਹੜੀ ਦਿਸ਼ਾ ਨਿਰਦੇਸ਼ਾਂ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਜਿਹੜੀ ਲਗਾਤਾਰ ਨਸ਼ਿਆਂ ਦੇ ਖਿਲਾਫ ਤੇ ਮਾੜੇ ਅਨਸਰਾਂ ਖਿਲਾਫ ਜਿਹੜੇ ਇੱਕ ਲਗਾਤਾਰ ਕੈਂਪੇਨ ਮੋਹਾਲੀ ਪੁਲਿਸ ਨੇ ਚਲਾਇਆ ਹੋਇਆ। ਇਹਦੇ ਵਿੱਚ ਅਸੀਂ ਜਿਹੜੇ ਪਹਿਲਾਂ ਵੀ ਕਾਫੀ ਸਫਲਤਾ ਪ੍ਰਾਪਤ ਕੀਤੀ ਹੈ। ਇਸੇ ਲੜੀ ਦੇ ਵਿੱਚ ਇੱਕ ਅਸੀਂ ਅੱਜ ਤੁਹਾਨੂੰ ਦੱਸਣਾ ਚਾਹਾਂਗੇ ਕਿ ਮਿਤੀ 15 ਮਈ ਨੂੰ ਰਾਤ ਨੂੰ ਕਰੀਬ 10 ਵਜੇ ਪੁਸ਼ਪਿੰਦਰ ਸਿੰਘ, ਜਿਹੜੇ ਕਿ pinky dhaliwal ਦੇ ਨਾਮ ਤੋਂ ਫੇਮਸ ਹੈ, ਉਹਨਾਂ ਦੇ ਘਰੇ ਸੈਕਟਰ 71 ਦੇ ਵਿੱਚ ਦੋ ਨਾਮਲੂਮ ਲੜਕੇ ਜਿਹੜੇ ਬਾਈਕ ਤੇ ਆਏ ਤੇ ਉਹਨਾਂ ਨੇ ਫਾਇਰਿੰਗ ਕੀਤੀ ਸੀ ਉਹਨਾਂ ਦੇ ਘਰ ਦੇ ਬਾਹਰ, ਜਿਹੜੇ ਮੌਕੇ ਤੋਂ ਸਾਨੂੰ 7-8 ਖਾਲੀ ਖੋਲ ਵੀ ਮਿਲੇ ਸੀਗੇ। ਇਸੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤੁਰੰਤ ਉੱਥੇ ਮੌਕੇ ਤੇ ਮਾਨਯੋਗ ਐਸਐਸਪੀ ਸਾਹਿਬ ਤੇ ਮੋਹਾਲੀ ਪੁਲਿਸ ਦੀਆਂ ਜਿਹੜੀਆਂ ਸਾਰੇ ਸੀਨੀਅਰ ਆਫੀਸਰ ਮੌਕੇ ਤੇ ਪਹੁੰਚੇ। ਐਸਪੀ ਸਿਟੀ ਸ਼੍ਰੀ ਸ਼੍ਰੀ ਨਰੂਲਾ ਜੀ ਆਈਪੀਐਸ, ਐਸਪੀਡੀ ਮੈਂ ਖੁਦ, ਸਾਡੇ SP operation Talwinder Singh, DSP city 1 ਨੇ ਪ੍ਰਿਥਵੀ ਸਿੰਘ ਚਾਹਲ, ਇੰਚਾਰਜ ਸੀਆਈਏ ਤੇ ਐਸਐਚਓ ਮਟੌਰ, ਸਾਰੇ ਜਿਹੜੇ ਤੁਰੰਤ ਮੌਕੇ ਤੇ ਪਹੁੰਚੇ। ਐਸਐਸਪੀ ਸਾਹਿਬ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਜਿਹੜੀਆਂ ਐਸਪੀ ਸਿਟੀ ਸਾਹਿਬ ਦੇ ਅੰਡਰ ਤੇ ਐਸਪੀ ਆਪਰੇਸ਼ਨ ਸਾਹਿਬ ਦੇ ਅੰਡਰ ਬਣਾਈਆਂ ਗਈਆਂ। ਇਸੇ ਲੜੀ ਦੇ ਵਿੱਚ ਸਾਡੀ ਜਿਹੜੀ ਇੰਚਾਰਜ ਸੀਆਈਏ ਹਰਮਿੰਦਰ ਸਿੰਘ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੇ 22 ਤਰੀਕ ਨੂੰ ਇਸ ਮੁਕੱਦਮੇ ਦੇ ਵਿੱਚ ਜਿਹੜਾ ਦੋਸ਼ੀ ਇੱਕ ਅੰਕਿਤ ਰਾਣਾ ਸਨ of Rajesh Kumar ਨੂੰ ਯਮੁਨਾ ਨਗਰ ਤੋਂ ਅਰੈਸਟ ਕਰ ਲਿਆ। ਜਿਹੜਾ ਅੰਕਿਤ ਰਾਣਾ ਇਹਨੇ ਇੱਕ ਹੋਰ ਦੂਸਰੇ ਦੋਸ਼ੀ ਨਾਲ ਮਿਲ ਕੇ ਦੋਨੋਂ ਬਾਈਕ ਤੇ ਆਏ ਸੀਗੇ। ਇਹਨਾਂ ਨੇ ਉਸ ਦਿਨ ਪਹਿਲਾਂ ਦਾ ਸਵੇਰੇ 15 ਮਈ ਨੂੰ ਇਹਨਾਂ ਨੇ ਸਵੇਰੇ ਪਹਿਲਾਂ ਯਮੁਨਾ ਨਗਰ ਦੇ ਵਿੱਚ ਇੱਕ ਫਲਾਈਂਗ ਕਲਰਸ ਇਮੀਗ੍ਰੇਸ਼ਨ ਸੈਂਟਰ ਹੈ, ਉੱਥੇ ਫਾਇਰਿੰਗ ਕੀਤੀ।
ਉੱਥੇ ਫਾਇਰਿੰਗ ਕਰਨ ਤੋਂ ਬਾਅਦ ਇਹ ਉਸੇ ਬਾਈਕ ਤੇ, ਉੱਤਰਾਖੰਡ ਨੰਬਰ ਦੀ ਬਾਈਕ ਸੀਗੀ, ਉਸੇ ਬਾਈਕ ਤੇ ਇਹ ਮੋਹਾਲੀ ਆਏ। ਮੋਹਾਲੀ ਆ ਕੇ ਇਹਨਾਂ ਨੇ ਸ਼ਾਮ ਨੂੰ ਪਹਿਲਾਂ ਇਹਨਾਂ ਦੇ ਘਰ ਦੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਰਾਤੀ ਕਰੀਬ 10 ਵਜੇ ਦੇ ਕਰੀਬ ਇਹਨਾਂ ਨੇ ਇਹਨਾਂ ਦੇ ਘਰ ਦੇ, pinky dhaliwal ਦੇ ਘਰ ਦੇ ਬਾਹਰ ਫਾਇਰਿੰਗ ਕੀਤੀ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਜਿਹੜੇ ਇੰਚਾਰਜ CIA ਦੀ ਟੀਮ ਹੈ, ਇਹਨਾਂ ਨੇ ਬੜਾ ਥੋਰੋ ਸਾਇੰਟੀਫਿਕ ਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਕੰਮ ਕੀਤਾ ਤੇ ਜਦੋਂ ਕਰੀਬ 150-200 ਕਿਲੋਮੀਟਰ ਦੀ CCTV trail ਵੀ ਫੋਲੋ ਕੀਤੀ, ਸਾਇੰਟੀਫਿਕ ਐਵੀਡੈਂਸ ਵੀ ਕਲੈਕਟ ਕੀਤਾ, ਹਿਊਮਨ ਇੰਟੈਲੀਜੈਂਸ ਦੇ ਥਰੂ ਵੀ ਕੰਮ ਕੀਤਾ, ਤਾਂ 22 ਤਰੀਕ ਨੂੰ ਅਸੀਂ ਜਿਹੜਾ ਇਹ ਇੱਕ ਦੋਸ਼ੀ ਇਹਨੂੰ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿਆ ਹੈ। ਇਹ ਜਿਹੜੇ ਦੋਸ਼ੀ ਨੇ ਉਸ ਟਾਈਮ ਜਾਣ ਤੋਂ ਪਹਿਲਾਂ ਇੱਕ pinky dhaliwal ਜੀ ਦੇ ਘਰ ਦੇ ਬਾਹਰ ਇੱਕ ਆਪਣਾ ਪੋਸਟਰ ਵੀ ਲਗਾ ਗਏ ਸੀਗੇ, ਉਹਦੇ ਤੇ ਕਾਲਾ ਰਾਣਾ ਗੈਂਗ ਲਿਖਿਆ ਹੋਇਆ ਸੀਗਾ। ਬੇਸਿਕ ਇਹਨਾਂ ਦਾ ਜਿਹੜਾ ਮੇਨ ਹੈ, ਇਹਨਾਂ ਦੇ ਕੁਛ ਜਿਹੜੇ ਸਾਥੀ ਨੇ ਉਹ ਬਾਹਰ ਵੀ ਬੈਠੇ ਨੇ, ਇੰਡੀਆ ਤੋਂ ਬਾਹਰ ਫੋਰਨ ਤੋਂ ਵੀ ਆਪਰੇਟ ਕਰ ਰਹੇ ਨੇ, ਤੇ ਜਿਹੜਾ ਇਹ ਕਾਲਾ ਰਾਣਾ ਹੈਗਾ gangster, ਇਹ ਇਸ ਟਾਈਮ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਹੈ। ਇਹਨਾਂ ਦਾ ਮੇਨ ਮੋਟਿਵ ਐਕਸਟੋਰਸ਼ਨ ਹੀ ਸੀਗਾ। ਇਹਨਾਂ ਨੇ ਪਹਿਲਾਂ ਯਮੁਨਾ ਨਗਰ ਦੇ ਵਿੱਚ ਫਾਇਰਿੰਗ ਕੀਤੀ, ਫਿਰ ਇੱਥੇ ਆ ਕੇ ਆਪਣੇ ਮੋਹਾਲੀ ਦੇ ਵਿੱਚ ਫਾਇਰਿੰਗ ਕੀਤੀ। ਬਟ ਅਸੀਂ ਇਹ ਜਿਹੜਾ ਗੈਂਗ ਹੈ ਇਹ ਬਸਟ ਕਰ ਲਿਆ। ਇਹਦਾ ਦੂਸਰਾ ਸਾਥੀ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ। ਤੇ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕ੍ਰਿਮੀਨਲ ਐਕਟੀਵਿਟੀ ਹੈ ਉਹ ਮੋਹਾਲੀ ਦੇ ਵਿੱਚ ਜੇ ਹੋਈ, ਪਹਿਲੇ ਤਾਂ ਅਸੀਂ ਹੋਣ ਹੀ ਨਹੀਂ ਦੇਣੀ, ਜੇ ਹੋਈ ਤਾਂ ਅਸੀਂ ਉਹ 'ਤੇ ਸਖਤੀ ਨਾਲ ਕਾਰਵਾਈ ਕੀਤੀ ਜਾਵੇ।
ਐਸਪੀ ਸਾਹਿਬ, ਇਹ ਪੂਰੀ ਰੈਕੀ ਕੀਤੀ ਸੀ ਇਹਨਾਂ ਨੇ ਪਹਿਲਾਂ, ਜਾਂ ਇਹ ਜਿਹੜਾ ਯਮੁਨਾ ਨਗਰ ਵੀ ਪਹਿਲਾਂ ਇਹਨਾਂ ਨੇ ਫਾਇਰਿੰਗ ਕੀਤੀ ਸਵੇਰੇ, ਉਸ ਤੋਂ ਬਾਅਦ ਸਿੱਧਾ ਇਹ ਮੋਹਾਲੀ, ਪਹਿਲਾਂ ਰੈਕੀ ਵਗੈਰਾ ਕੀਤੀ ਸੀ ਜਾਂ ਇਸ ਤਰ੍ਹਾਂ ਦਾ ਕੁਝ ਅਜੇ ਤੱਕ?
ਦੇਖੋ, ਇਹਨਾਂ ਨੇ ਜਿਹੜੀ ਸਾਡੀ ਤਫਤੀਸ਼ 'ਚ ਗੱਲ ਸਾਹਮਣੇ ਆਈ, ਇਹਨਾਂ ਨੇ ਉਸੇ ਦਿਨ ਸਵੇਰੇ ਕਰੀਬ 12 ਵਜੇ ਹਰਿਦੁਆਰ ਤੋਂ ਇੱਕ ਬਾਈਕ ਚੋਰੀ ਕੀਤਾ। ਉਹ ਬਾਈਕ ਤੇ ਇਹ ਗਏ ਆਪਣਾ ਯਮੁਨਾ ਨਗਰ ਗਏ। ਯਮੁਨਾ ਨਗਰ ਦੇ ਕੋਲੋਂ ਦਾ ਹੀ ਇਹ ਦੋਸ਼ੀ ਰਹਿਣ ਵਾਲਾ, ਯਮੁਨਾ ਨਗਰ ਜ਼ਿਲ੍ਹੇ ਦਾ ਹੀ। ਉਸ ਬੰਦੇ ਨੂੰ ਵੀ, ਇਮੀਗ੍ਰੇਸ਼ਨ ਸੈਂਟਰ ਵਾਲੇ ਨੂੰ ਵੀ ਪਹਿਲਾਂ ਐਕਸਟੋਰਸ਼ਨ ਦੀ ਕਾਲ ਆਈ ਸੀਗੀ। ਫਿਰ ਉੱਥੇ ਫਾਇਰਿੰਗ ਕੀਤੀ ਇਹਨਾਂ ਨੇ। ਫਾਇਰਿੰਗ ਕਰਕੇ ਉੱਥੇ ਬਾਈ ਗ੍ਰੇਸ ਆਫ ਗੋਡ ਉੱਥੇ ਵੀ ਕੋਈ ਇੰਜਰਡ ਨਹੀਂ ਹੋਇਆ। ਉਸ ਤੋਂ ਬਾਅਦ ਇਹ ਸਿੱਧਾ ਮੋਹਾਲੀ ਆ ਗਏ। ਸ਼ਾਮ ਨੂੰ ਮੋਹਾਲੀ ਆ ਗਏ ਇਹ। ਮੋਹਾਲੀ ਆ ਕੇ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਨਾਂ ਦੇ ਘਰ ਦੀ ਵੀ ਕਿੱਥੋਂ ਜਾ ਸਕਦੇ ਹਾਂ, ਕਿੱਥੋਂ ਭੱਜ ਸਕਦੇ ਹਾਂ। ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ ਮੌਕਾ ਦੇਖ ਕੇ ਜਿਹੜੀ ਫਾਇਰਿੰਗ ਕੀਤੀ ਹੈ।
ਕੋਈ ਲੋਕਲ ਇਨਵੋਲਵਮੈਂਟ ਸਰ ਸਾਹਮਣੇ ਆ ਰਹੀ ਹੈ, ਕੋਈ ਇਹਨਾਂ ਦਾ ਸਾਥ ਕਿਸੇ ਨੇ ਦਿੱਤਾ ਹੋਵੇ, ਉਸ ਤੋਂ ਬਾਅਦ ਆਫਟਰ ਇਨਸੀਡੈਂਟ ਇਹ ਕਿੱਥੇ ਭੱਜੇ?
ਨਹੀਂ, ਇਹ ਆਫਟਰ ਇਨਸੀਡੈਂਟ ਇਹ ਉਹ ਸਾਡਾ, ਕਿਉਂਕਿ ਸਾਡੀ ਜਿਹੜੀ ਉਹ ਸਾਡੇ ਆਪਰੇਸ਼ਨਲ ਡਿਟੇਲਸ ਅਸੀਂ ਸ਼ੇਅਰ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸੈਕਿੰਡ ਅਕਿਊਜ਼ਡ ਹੈ ਅਸੀਂ ਉਹਨੂੰ ਉਹਦੇ ਪਿੱਛੇ ਲੱਗੇ ਹੋਏ ਹਾਂ। ਬਟ ਇਹ ਹੈ ਕਿ ਉਸ ਸਾਈਡ ਨੂੰ ਹੀ ਜਿਹੜਾ ਜਿੱਥੋਂ ਆਏ ਸੀਗੇ, ਯਮੁਨਾ ਨਗਰ ਸਾਈਡ ਨੂੰ ਗਏ ਸੀ।
ਕੋਈ ਲੋਕਲ ਇਨਵੋਲਵਮੈਂਟ?
ਨਹੀਂ, ਹਲੇ ਤੱਕ ਲੋਕਲ ਇਨਵੋਲਵਮੈਂਟ ਕੋਈ ਨਹੀਂ।
pinky dhaliwal ਨੂੰ ਕੋਈ ਐਕਸਟੋਰਸ਼ਨ ਕਾਲ ਆਈ ਸੀ?
ਹਾਂਜੀ, ਉਹਨਾਂ ਨੂੰ ਕੁਝ ਦਿਨ ਪਹਿਲਾਂ।
ਕਿੰਨੇ ਪੈਸੇ ਦੀ ਮੰਗ ਕੀ ਹੈ ਸਰ?
ਨਹੀਂ, ਉਹ ਪੈਸੇ ਨਹੀਂ, ਬਸ ਉਹਨਾਂ ਤੋਂ ਡਿਮਾਂਡ ਕੀਤੀ, ਉਹਨਾਂ ਨੇ ਅਮਾਉਂਟ ਐਗਜ਼ੈਕਟ ਨਹੀਂ ਦੱਸੀ ਹੈਗੀ ਕਿੰਨੀ ਅਮਾਉਂਟ।
ਸਰ, ਕਿਉਂਕਿ ਕਾਲਾ ਰਾਣਾ ਤਾਂ ਹਜੇ ਫਿਲਹਾਲ ਦਿੱਲੀ ਦੀ ਜੇਲ੍ਹ 'ਚ ਹੈ, ਉਹੀ ਆਪਰੇਟ ਕਰ ਰਿਹਾ ਜਾਂ ਫਿਰ ਜਿੱਦਾਂ ਤੁਸੀਂ ਕਿਹਾ ਕਿ ਵਿਦੇਸ਼ 'ਚ ਬਹਿ ਕੇ ਹੋਰ ਵੀ ਜਿਹੜੇ?
ਹਾਂਜੀ ਜੀ। ਦੇਖੋ, ਕਾਲਾ ਰਾਣਾ ਗੈਂਗ ਦੇ ਕੁਝ ਬੰਦੇ ਫੋਰਨ 'ਚ ਵੀ ਹੈਗੇ ਨੇ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਉਹਨਾਂ 'ਤੇ ਵੀ ਕਾਰਵਾਈ ਕਰਾਂਗੇ।
ਉਹ ਸਾਰੇ ਐਸੋਸੀਏਟਡ ਹੀ ਹੈ। ਇੱਕ ਗੈਂਗ ਬਣਾ ਕੇ ਜਿਹੜਾ ਇਹ ਐਕਸਟੋਰਸ਼ਨ ਰੈਕੇਟ ਚਲਾ ਰਹੇ ਸੀਗੇ, ਉਹਦੇ ਵਿੱਚੋਂ ਅਸੀਂ ਜਿਹੜਾ ਇਹਨਾਂ ਦਾ ਮੇਨ ਬੰਦਾ ਕਾਰਕੁਨ ਸੀਗਾ, ਉਹ ਫੜ ਲਿਆ।
ਅਸਲਾ ਕੀ?
ਕਵਰ ਹੋਇਆ, ਬਟ ਜਿਹੜਾ ਇਹਦੇ ਦੱਸਣ ਮੁਤਾਬਕ ਜਿਹੜਾ ਦੂਸਰਾ ਅਕਿਊਜ਼ਡ ਹੈ, ਉਹ ਵੈਪਨ ਲੈ ਗਿਆ ਸੀਗਾ। ਅਸੀਂ ਉਹਨੂੰ ਵੀ ਜਲਦੀ ਜ਼ੀਰੋ ਡਾਊਨ ਕਰ ਰਹੇ ਹਾਂ। ਜਲਦੀ ਉਮੀਦ ਆ ਅਸੀਂ ਉਹਨੂੰ ਵੀ ਜਲਦੀ।
ਸੌਰਵ ਸਰ, ਇਹ ਪਹਿਲਾਂ ਵੀ ਆਏ ਹੈ ਇੱਥੇ, ਰੈਕੀ ਕੀਤੀ ਹੈ pinky dhaliwal ਦੇ ਘਰ ਜਾਂ ਫਸਟ ਟਾਈਮ ਇੱਥੇ ਆਏ ਸੀਗੇ? ਇਹਨਾਂ ਨੂੰ ਕਿਹਨੇ ਸਾਰਾ ਇਹ ਪੂਰਾ ਜਿਹੜਾ ਵੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿਹਨੇ ਇਹਨਾਂ ਨੂੰ ਪੂਰਾ ਉਹ ਕੀਤਾ?
ਦੇਖੋ, ਇਹ ਉਸੇ ਦਿਨ ਹੀ ਆਏ ਹੈ। ਉਸ ਤੋਂ ਪਹਿਲਾਂ ਜਿਹੜਾ ਇਹ ਅਕਿਊਜ਼ਡ ਅੰਕਿਤ ਰਾਣਾ ਹੈ, ਇਹ ਪਹਿਲਾਂ ਜ਼ੋਮੈਟੋ ਤੇ ਕੰਮ ਕਰਦਾ ਰਿਹਾ ਜ਼ੀਰਕਪੁਰ ਏਰੀਏ ਦੇ ਵਿੱਚ। ਇਸ ਏਰੀਏ ਦਾ ਭੇਤੀ ਸੀਗਾ। 2 ਸਾਲ ਇਹ ਜ਼ੀਰਕਪੁਰ ਰਹਿ ਕੇ ਗਿਆ। ਉੱਥੇ ਇਹਨੇ ਪਹਿਲਾਂ ਔਡ ਜੌਬਸ ਕਰਦਾ ਰਿਹਾ, ਫਿਰ ਉਸ ਤੋਂ ਬਾਅਦ ਜ਼ੋਮੈਟੋ ਦੀ ਡਿਲੀਵਰੀ ਬੋਏ ਦੇ ਤੌਰ ਤੇ ਕੰਮ ਕਰਦਾ ਰਿਹਾ। ਪਰ ਪਿਛਲੇ 2 ਸਾਲ ਤੋਂ ਇਹ ਯਮੁਨਾ ਨਗਰ ਹੀ ਸੈਟਲਡ ਸੀਗਾ ਤੇ ਛੋਟੀ ਮੋਟੀ ਲੜਾਈ ਝਗੜਿਆਂ ਦੇ ਵਿੱਚ ਉੱਥੇ ਇਨਵੋਲਵ ਸੀਗਾ। ਇੱਕ ਇੱਥੇ ਸਨੈਚਿੰਗ ਦਾ ਕੇਸ ਹੈਗਾ। ਬਟ ਇਹ ਪਿਛਲੇ 6 ਮਹੀਨੇ ਤੋਂ ਇਹ ਜਿਹੜਾ ਕਾਲਾ ਰੰਗ ਰਾਣਾ ਗੈਂਗ ਹੈ, ਉਹਨਾਂ ਦੇ ਕੰਟੈਕਟ 'ਚ ਸੀਗਾ ਤੇ ਉਹਨਾਂ ਦੇ ਕਹੇ ਤੇ ਇਹਨੇ ਐਕਟੀਵਿਟੀ ਕੀਤੀ ਹੈ।
सर, मोहाली में और भी टारगेट इनके थे, कुछ जांच में सामने आया है?
ਨਹੀਂ, ਦੇਖੋ, ਹਾਲੇ ਤੱਕ ਇਹਦੀ ਇਨਵੈਸਟੀਗੇਸ਼ਨ ਤੋਂ ਨਹੀਂ ਸਾਨੂੰ ਸਾਹਮਣੇ ਆਇਆ, ਬਟ ਅਸੀਂ ਜਿਹੜਾ ਬਾਕੀ ਦੂਸਰਾ ਅਕਿਊਜ਼ਡ ਵੀ ਅਸੀਂ ਫੜ ਲਾਂਗੇ ਤੇ ਅਸੀਂ ਜਿਹੜਾ ਕਾਲਾ ਰਾਣਾ ਹੈ, ਉਹ 'ਤੇ ਵੀ ਜਿਹੜੇ, ਕਿਉਂਕਿ ਉਹ 'ਤੇ ਪਹਿਲਾਂ ਹੀ ਅਸੀਂ ਬਾਈ ਨੇਮ FIR lodge ਕੀਤੀ ਹੋਈ ਹੈ, ਉਹ 'ਤੇ ਵੀ ਕਾਰਵਾਈ ਕਰਕੇ ਇਹਨੂੰ ਜਦੋਂ ਹੋਰ ਸਾਡੇ ਕੋਲ ਸਾਹਮਣੇ ਇਫੈਕਟ, ਉਹਦੇ ਅਕੋਰਡਿੰਗ ਤੁਹਾਨੂੰ ਡਿਸਕਲੋਜ਼ ਕਰਾਂਗੇ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ ਚ ਆਇਆ ਕਿਉਂਕਿ ਯੂਪੀ ਨੰਬਰ ਜਿਹੜੀ ਬਾਈਕ ਹੈ, ਉਹ ਵੀ ਫੇਕ ਨੰਬਰ ਸੀ।
ਨਹੀਂ।
ਇਹਨਾਂ ਨੇ ਕਿਸ ਤਰ੍ਹਾਂ ਇਹ ਪੂਰੀ
ਉਹ ਐਕਚੁਅਲੀ FIR ਦੇ ਵਿੱਚ ਯੂਪੀ ਨੰਬਰ ਲਿਖਿਆ ਗਿਆ, ਕਿਉਂਕਿ ਉਹਨਾਂ ਤੋਂ ਜਦੋਂ ਪੜ੍ਹਿਆ ਉਹਨਾਂ ਨੇ ਆਪਣਾ ਵਿਕਟਿਮ ਫੈਮਿਲੀ ਨੇ, ਆਪਣੇ pinky dhaliwal ਜੀ ਦੇ ਬੇਟੇ ਦੇ ਬਿਆਨਾਂ ਤੇ FIR lodge ਹੋਈ ਹੈ ਤੇ ਕਰਨ ਧਾਲੀਵਾਲ ਦੇ, ਉਹਨਾਂ ਨੇ ਜਦੋਂ ਆਪਣੇ ਕੈਮਰੇ ਚੈੱਕ ਕਰਕੇ ਦੱਸਿਆ ਤਾਂ ਉਹ ਯੂਪੀ ਲੱਗ ਰਿਹਾ ਸੀ। ਉਹ ਬੇਸਿਕਲੀ ਯੂਕੇ ਨੰਬਰ ਹੈ, ਉੱਤਰਾਖੰਡ ਦਾ ਨੰਬਰ ਹੈ ਤੇ ਉਹ ਨੰਬਰ ਜੈਨੂਇਨ ਸੀਗਾ। ਪਰ ਉਸੇ ਦਿਨ ਹੀ ਉਹਨਾਂ ਨੇ ਸਵੇਰੇ ਥੈਫਟ ਕੀਤੀ ਹਰਿਦੁਆਰ ਤੋਂ। ਉੱਥੇ ਥੈਫਟ ਕੇਸ ਰਜਿਸਟਰਡ ਹੈ ਅਨਨੋਨ ਬੰਦੇ ਤੇ ਉੱਥੋਂ।
ਰਿਮਾਂਡ ਵਗੈਰਾ ਲੈ ਸਕਦੇ ਹੋ?
ਇਹਦਾ 7 ਡੇਜ਼ ਦਾ ਰਿਮਾਂਡ ਹੈ, 29 ਤਰੀਕ ਤੱਕ ਸਾਡੇ ਕੋਲ ਰਿਮਾਂਡ।
सर, इनका जो फायरिंग की थी इन्होंने, 8-9 गोली इन्होंने चलाई थी, इसको मारने का ही मकसद था या इनका?
ਦੇਖੋ, ਪ੍ਰਾਇਮਰੀ ਜੋ ਇਨਵੈਸਟੀਗੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਸਿਰਫ ਇਹਨਾਂ ਦਾ ਡਰਾਉਣ ਦਾ, ਐਕਸਟੋਰਸ਼ਨ ਦੇ ਪਰਪਸ ਲਈ ਇਹਨਾਂ ਨੇ ਫਾਇਰਿੰਗ ਕੀਤੀ ਸੀ।
ਸਰ, ਕਿਉਂਕਿ ਫਾਇਰਿੰਗ 8-10 ਰਾਉਂਡ ਫਾਇਰ ਹੋਏ ਹੈ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਤੋਂ ਪੁੱਛ ਕੇ ਆਇਆ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ?
ਜੀ।
ਸਿੱਧਾ ਯਮੁਨਾ ਨਗਰ ਤੋਂ ਮੋਹਾਲੀ ਪਹੁੰਚੇ ਸੀ ਜਾਂ ਵਿੱਚ ਰਾਸਤੇ ਕਿਤੇ?
ਦੇਖੋ, ਯਮੁਨਾ ਨਗਰ ਤੋਂ ਆਏ ਸੀਗੇ, ਥੋੜੀ ਦੇਰ ਇਹ ਜ਼ੀਰਕਪੁਰ ਰੁਕੇ, ਜ਼ੀਰਕਪੁਰ ਤੋਂ ਇੱਥੇ ਮੋਹਾਲੀ ਆ ਗਏ। ਮੋਹਾਲੀ ਆ ਕੇ ਇਹਨਾਂ ਨੇ ਰੈਕੀ ਕੀਤੀ, ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ ਫਾਇਰਿੰਗ ਕੀਤੀ। ਜਿਹੜਾ ਵੈਪਨ ਹੈ, ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਦੂਸਰਾ ਬੰਦਾ ਆਇਆ ਸੀ ਨਾਲ, ਉਹਦੇ ਨਾਲ ਉਹਦੇ ਕੋਲ ਸੀਗੇ। ਅਸੀਂ ਜਲਦੀ ਉਹਨੂੰ ਵੀ ਜ਼ੀਰੋ ਡਾਊਨ ਕਰਕੇ ਉਹਨੂੰ ਵੀ ਫੜਾਂਗੇ।